ਇੱਕ ਸੀ ਚਿੜੀ, ਉਹਨੂੰ ਬੜੀ ਭੁੱਖ ਲੱਗੀ ਸੀ। ਉਹਨੂੰ ਇੱਕ ਦਾਣਾ ਲੱਭਿਆ। ਉਹ ਪਿੱਪਲ ਦੇ ਰੁੱਖ ਉੱਤੇ ਬੈਠ ਕੇ ਦਾਣਾ ਖਾਣ ਲੱਗੀ। ਦਾਣਾ ਪਿੱਪਲ ਦੀ ਖੁੱਡ ਵਿੱਚ ਡਿੱਗ ਪਿਆ। ਚਿੜੀ ਨੇ ਪਿੱਪਲ ਨੂੰ ਕਿਹਾ, "ਪਿੱਪਲਾ, ਪਿੱਪਲਾ, ਦਾਣਾ ਦੇ।" ਪਿੱਪਲ ਬੋਲਿਆ, "ਮੈਂ ਨਹੀਂ ਦਿੰਦਾ।"
ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫੇਰ ਚਿੜੀ ਅੱਗ ਕੋਲ ਗਈ। ਉਹਨੇ ਅੱਗ ਨੂੰ ਕਿਹਾ, "ਅੱਗੇ ਅੱਗੇ, ਪਹਿਲਾਂ ਤੂੰ ਪਿੱਪਲ ਨੂੰ ਸਾੜ ਦੇ।" ਅੱਗ ਨੇ ਕਿਹਾ, "ਮੈਂ ਨਹੀਂ ਸਾੜਦੀ।" ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ।
ਫੇਰ ਚਿੜੀ ਪਾਣੀ ਕੋਲ ਗਈ। ਉਹਨੇ ਪਾਣੀ ਨੂੰ ਕਿਹਾ, "ਪਾਣੀਆ, ਪਾਣੀਆ, ਅੱਗ ਬੁਝਾ ਦੇ।" ਪਾਣੀ ਨੇ ਕਿਹਾ, "ਮੈਂ ਨਹੀਂ ਬੁਝਾਉਂਦਾ।"
ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫੇਰ ਚਿੜੀ ਹਾਥੀ ਕੋਲ ਗਈ। ਉਸਨੇ ਹਾਥੀ ਨੂੰ ਕਿਹਾ, "ਹਾਥੀਆ, ਹਾਥੀਆ, ਪਾਣੀ ਪੀ ਜਾ।" ਹਾਥੀ ਨੇ ਕਿਹਾ, "ਮੈਂ ਨਹੀਂ ਪੀਂਦਾ।" ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ।
ਫੇਰ ਚਿੜੀ ਰੱਸੇ ਕੋਲ ਗਈ। ਉਹਨੇ ਰੱਸੇ ਨੂੰ ਕਿਹਾ, "ਰੱਸਿਆ, ਰੱਸਿਆ, ਹਾਥੀ ਨੂੰ ਬੰਨ੍ਹ ਦੇ।" ਰੱਸੇ ਨੇ ਕਿਹਾ, "ਮੈਂ ਨਹੀਂ ਬੰਨ੍ਹਦਾ।"
ਰੱਸਾ ਹਾਥੀ ਬੰਨੇ ਨਾ, ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਫੇਰ ਚਿੜੀ ਚੂਹੇ ਕੋਲ ਗਈ। ਉਸਨੇ ਚੂਹੇ ਨੂੰ ਕਿਹਾ, "ਚੂਹਿਆ, ਚੂਹਿਆ, ਰੱਸਾ ਕੁਤਰ ਦੇ।" ਚੂਹੇ ਨੇ ਕਿਹਾ, "ਮੈਂ ਨਹੀਂ ਕੁਤਰਦਾ।" ਚੂਹਾ ਰੱਸਾ ਕੁਤਰੇ ਨਾ, ਰੱਸਾ ਹਾਥੀ ਬੰਨੇ ਨਾ, ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ।
ਫੇਰ ਚਿੜੀ ਬਿੱਲੀ ਕੋਲ ਗਈ। ਉਹਨੇ ਬਿੱਲੀ ਨੂੰ ਕਿਹਾ, "ਬਿੱਲੀਏ, ਬਿੱਲੀਏ, ਚੂਹੇ ਨੂੰ ਖਾ ਜਾ।" ਬਿੱਲੀ ਭੁੱਖੀ ਸੀ, ਉਹ ਮੰਨ ਗਈ।
ਬਿੱਲੀ ਚੂਹੇ ਨੂੰ ਖਾਵੇ ਲੱਗੀ,
ਚੂਹਾ ਰੱਸਾ ਕੁਤਰਨ ਲੱਗਾ, ਰੱਸਾ ਹਾਥੀ ਬੰਨ੍ਹਣ ਲੱਗਾ, ਹਾਥੀ ਪਾਣੀ ਪੀਣ ਲੱਗਾ, ਪਾਣੀ ਅੱਗ ਬੁਝਾਉਣ ਲੱਗੀ, ਅੱਗ ਪਿੱਪਲ ਨੂੰ ਸਾੜਨ ਲੱਗੀ, ਪਿੱਪਲ ਨੇ ਦਾਣਾ ਦੇ ਦਿੱਤਾ। ਚਿੜੀ ਸਿਆਣੀ ਕੀ ਕਰੇ, ਖੁਸ਼ੀ ਖੁਸ਼ੀ ਆਪਣਾ ਢਿੱਡ ਭਰੇ।